ਮਾਨਜੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਨਸ਼ਿਆ ਖਿਲਾਫ ਵਿੱਡੀ ਮੁਹਿੰਮ ਤਹਿਤ ਅੱਜ ਸ਼੍ਰੀ ਅਜੇ ਗਾਂਧੀ ਜੀ ਮਾਨਜੋਗ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ੰਦ ਇਸ਼ਤਮ ਦਾਬਕ ਸਾਡੇ ਐਸਪੀ ਡੀ ਸਾਹਿਬ ਮੋਗਾ ਅਤੇ ਡੀਐਸਪੀ ਡੀ ਸਾਹਿਬ ਮੋਗਾ ਜੀ ਦੀ ਰਹਿਨਮਾਈ ਹੇਠ ਸਾਡੇ ਇੰਚਾਰਜ ਸੀਆਈਏ ਦਲਜੀਤ ਸਿੰਘ ਦੀ ਟੀਮ ਦੇ ਮੈਂਬਰ ਐਸਸੀ ਗੁਰਜੀਤ ਸਿੰਘ ਵੱਲੋਂ ਇੱਕ ਖੁਫੀਆ ਇਤਲਾਹ ਮਿਲਣ ਪਰ ਉਹਨਾਂ ਨੇ ਐਫ ਆਈ ਆਰ ਨੰਬਰ 178 1341 12 ਜਮਨਤ ਤੇ 318 ਅਤੇ ਐਕਸਾਈਜ਼ 782 ਐਕਸਾਈਜ਼ ਅਕਤ ਦੇ ਦੀਨ ਜਿਹੜਾ ਮਕਦਮਾ ਦਰਜ ਬਾਗਾਪੁਰਾਣਾ ਵਿਖੇ ਕਰਾਇਆ ਕਿ ਜੋ ਹਰਵਿੰਦਰ ਸਿੰਘ ਸਾਨੂੰ ਬਲਜੀਤ ਸਿੰਘ ਵਾਸੀ ਨੱਥੋਕੇ ਦਾ ਰਹਿਣ ਵਾਲਾ ਹੈ ਜੋ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਜਿਹੜੀ ਦੇਸੀ ਉਹਦੀ ਬਲੈਕ ਵਗੈਰਾ ਕਰਦਾ ਹੈ ਸੋ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਉਸਨੇ ਮਕਦਮਾ ਦਰਜ ਕਰਾਉਣ ਤੋਂ ਬਾਅਦ ਮਿਲੀ ਇਤਲਾਹ ਅਨੁਸਾਰ ਮੌਕੇ ਤੇ ਜਾ ਕੇ ਨੱਥੋਕੇ ਰੋਡ ਪੁਲਿਸ ਹਾ ਰਿਹਾਲ ਸਿੰਘ ਵਾਲਾ ਰੋਡ ਤੇ ਇੱਕ ਸ਼ੱਕ ਸ਼ਰਵਿੰਦਰ ਸਿੰਘ ਸਾਨੂੰ ਬਲਜੀਤ ਸਿੰਘ ਨੂੰ ਜੋ ਨੱਥੋਕੇ ਦਾ ਰਹਿਣ ਵਾਲਾ ਨੂੰ ਕਾਬੂ ਕੀਤਾ ਅਤੇ ਉਸ ਦੀ ਗੱਡੀ ਨੂੰ ਕਾਬੂ ਕੀਤਾ ਡਸਟਰ ਨੂੰ ਜੋ ਚਿੱਟੇ ਰੰਗ ਦੀ ਗੱਡੀ ਸੀ ਉਸ ਦੇ ਵਿੱਚੋਂ 60 ਪੇਟੀਆਂ ਜਿਹੜੀਆਂ ਸ਼ਰਾਬ ਸੌਫੀਆ ਹੀਰ ਮਾਰਕਾ ਪੰਜਾਬ ਜਿਹੜੀ ਉਹ ਬਰਾਮਦ ਹੋਈ ਜਿਸ ਦੇ ਹੈਲੋਗ੍ਰਾਮ ਉਤਾਰੇ ਹੋਏ ਸਨ ਸੋ ਉਸ ਨੂੰ ਉਸ ਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਗਈ ਗ੍ਰਿਫਤਾਰੀ ਕਰਨ ਤੋਂ ਬਾਅਦ ਜਿਹੜਾ ਅੱਜ ਉਸ ਨੂੰ ਮਾਨਜੋਗ ਪੇਸ਼ ਅਦਾਲਤ ਕੀਤਾ ਗਿਆ ਅਤੇ ਦੋਸ਼ੀ ਦਾ ਜਿਹੜਾ 3 ਦਿਨ ਦਾ ਪੁਲਿਸ ਰਿਮਾਨਡ ਲਿਆ ਗਿਆ ਪੁਲਿਸ ਰਿਮਾਨਡ ਦੇ ਵਿੱਚ ਉਸ ਤੋਂ ਹੋਰ ਵੀ ਜਿਹੜੇ ਭਾਰੀ ਵੱਡੇ ਖੁਲਾਸੇ ਹੋਣ ਦੇ ਸਾਨੂੰ ਸੋਰਸ ਹਨ ਕਿ ਉੱਥੋਂ ਉਹਦੇ ਤੋਂ ਕਾਫੀ ਵੱਡੇ ਖੁਲਾਸੇ ਹੋ ਸਕਦੇ ਹਨ ਅਤੇ ਉਸ ਦੇ ਜਿਹੜਾ ਦੋਸ਼ੀ ਦੇ ਉੱਪਰ ਪਹਿਲਾਂ ਵੀ 4 ਮੁਕੱਦਮੇ ਦਰਜ ਹਨ ਐਕਸਾਈਜ ਦੇ ਵੱਖ-ਵੱਖ ਥਾਵਾਂ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਦਰਜ ਹਨ ਜਗਰਾਉਂ ਜ਼ਿਲ੍ਹੇ ਦੇ ਵਿੱਚ ਵੀ ਦਰਜ ਹਨ ਅਤੇ ਸਾਡੇ ਮੋਗਾ ਵਿਖੇ ਵੀ ਦੋ ਮੁਕੱਦਮੇ ਦਰਜ ਹਨ ਸੋ ਅੱਗੇ ਪੁੱਛ ਕੇ